ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨਾ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਵਧੀਆ ਸ਼ਧਿਆ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਅਫਰੀਕਾ ਦੇ ਵਿੱਚ ਸਿੱਖੀ ਮਜ਼ਹਬ ਕਿੰਜ ਫੈਲਿਆ, ਅਫਰੀਕਾ ਦੇ ਵਿੱਚ ਸਿੱਖੀ ਨੂੰ ਲੋਕਾਂ ਨੇ ਕਿੰਜ ਅਡਾਪਟ ਕਰਨਾ ਸ਼ੁਰੂ ਕੀਤਾ, ਕਿੰਜ ਉਹਨਾਂ ਨੇ ਸਿੱਖੀ ਨੂੰ ਐਕਸੈਪਟ ਕੀਤਾ। ਹਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਬਹੁਤ ਇੰਟਰਸਟਿੰਗ ਵੀਡੀਓ। ਵੀਡੀਓ ਤੁਸੀਂ ਆਖਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਕਹਾਣੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਅਫਰੀਕਾ ਨੂੰ ਆਪਣਾ ਘਰ ਬਣਾਇਆ, ਜਿਨ੍ਹਾਂ ਨੂੰ ਅਫਰੀਕੀ ਕਬੀਲਿਆਂ ਨੇ ਵੀ ਇੱਜ਼ਤ ਦਿੱਤੀ। ਇਹਨਾਂ ਕਰਕੇ ਹੀ ਈਸਟ ਅਫਰੀਕਾ ਦੇ ਖਤਰਨਾਕ ਜੰਗਲਾਂ ਦੇ ਵਿੱਚ ਪਹਿਲੀ ਰੇਲਵੇ ਲਾਈਨ ਬਣੀ। ਭਾਵੇਂ ਇਹ ਲੋਕ ਆਪਣੇ ਦੇਸ਼ ਤੋਂ ਬਹੁਤ ਜ਼ਿਆਦਾ ਦੂਰ ਸਨ, ਪਰ ਫਿਰ ਵੀ ਇਹਨਾਂ ਨੇ ਆਪਣੀ ਵਿਰਾਸਤ ਤੇ ਸੱਭਿਆਚਾਰ ਨੂੰ ਇੱਥੇ ਸਾਂਭੀ ਰੱਖਿਆ। ਕੌਣ ਸਨ ਇਹ ਲੋਕ? ਪੰਜਾਬੀ। ਜੀ ਹਾਂ, ਪੰਜਾਬੀ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸਿੱਖ ਸੀ। ਕਿਵੇਂ ਦਾ ਸੀ ਇਹਨਾਂ ਦਾ ਅਫਰੀਕਾ ਜਾਣ ਦਾ ਸ਼ੁਰੂਆਤੀ ਸਫ਼ਰ? ਅੱਜ ਦੀ ਇਸ ਛੋਟੀ ਜਿਹੀ ਵੀਡੀਓ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਕਹਾਣੀ ਲਗਭਗ 134 ਸਾਲ ਪਹਿਲਾਂ ਸ਼ੁਰੂ ਹੁੰਦੀ ਹੈ, ਜਦੋਂ ਪੰਜਾਬ ਤੇ ਵੀ ਬਰਤਾਨੀਆ ਹਕੂਮਤ ਦਾ ਰਾਜ ਸੀ ਤੇ ਈਸਟ ਅਫਰੀਕਾ ਤੇ ਵੀ। 1890 ਵਿੱਚ ਪੰਜਾਬ ਤੋਂ ਇੱਕ ਕਾਲਾ ਸਿੰਘ ਨਾਮ ਦਾ ਸਿੱਖ ਵਪਾਰ ਕਰਨ ਲਈ ਅਫਰੀਕਾ ਵੱਲ ਨੂੰ ਤੁਰਦਾ ਹੈ। ਕਈ ਦਿਨਾਂ ਦੇ ਸਫ਼ਰ ਤੋਂ ਬਾਅਦ ਉਹ ਈਸਟ ਅਫਰੀਕਾ ਦੇ ਦੇਸ਼ ਕੀਨੀਆ ਵਿੱਚ ਪਹੁੰਚਦਾ ਹੈ। ਕੀਨੀਆ ਦੇ ਵਿੱਚ ਆਪਣੇ ਵਪਾਰ ਲਈ ਉਹ ਵੱਖ-ਵੱਖ ਇਲਾਕਿਆਂ ਵਿੱਚ ਜਾਂਦਾ ਹੈ, ਜਿਨ੍ਹਾਂ ਵਿੱਚੋਂ ਇੱਕ ਸੀ ਮਸਾਈ ਲੈਂਡ। ਇੱਥੇ ਉਹਦੀ ਮੁਲਾਕਾਤ ਮਸਾਈ ਕਬੀਲੇ ਦੇ ਲੋਕਾਂ ਨਾਲ ਹੁੰਦੀ ਹੈ। ਮਸਾਈ ਲੈਂਡ ਈਸਟ ਅਫਰੀਕਾ ਦਾ ਉਹ ਇਲਾਕਾ ਹੈ ਜਿੱਥੇ ਅੰਗਰੇਜ਼ ਵੀ ਜਾਣ ਤੋਂ ਡਰਦੇ ਸਨ, ਕਿਉਂਕਿ ਇੱਥੇ ਰਹਿਣ ਵਾਲਾ ਕਬੀਲਾ ਬੜਾ ਬਹਾਦਰ ਸੀ। ਉਹਨਾਂ ਦੀ ਆਪਣੇ ਇਲਾਕੇ ਵਿੱਚ ਬੜੀ ਦਹਿਸ਼ਤ ਸੀ। ਇਸ ਇਲਾਕੇ ਵਿੱਚ ਕਿਸੇ ਨੂੰ ਵੀ ਆਉਣ ਦੀ ਇਜਾਜ਼ਤ ਨਹੀਂ ਸੀ। ਇੱਥੇ ਫਿਰ ਕਾਲਾ ਸਿੰਘ ਪਹੁੰਚਦਾ ਹੈ। ਉਹ ਬੜੇ ਵਧੀਆ ਤਰੀਕੇ ਨਾਲ ਇਹਨਾਂ ਮਸਾਈ ਲੋਕਾਂ ਨਾਲ ਗੱਲ ਕਰਦਾ ਹੈ। ਮਸਾਈ ਲੋਕ ਉਸ ਨੂੰ ਵੇਖ ਕੇ ਬੜੇ ਹੈਰਾਨ ਹੋ ਜਾਂਦੇ ਨੇ ਤੇ ਸੋਚ ਵਿੱਚ ਪੈ ਜਾਂਦੇ ਨੇ, ਕਿਉਂਕਿ ਕਾਲਾ ਸਿੰਘ ਦਾ ਪਹਿਰਾਵਾ, ਬੋਲੀ ਤੇ ਦੇਖਣ ਵਿੱਚ ਉਹ ਉਹਨਾਂ ਨਾਲੋਂ ਬਿਲਕੁਲ ਵੱਖਰਾ ਸੀ। ਉਹਨਾਂ ਨੇ ਕਾਲਾ ਸਿੰਘ ਵਰਗਾ ਬੰਦਾ ਅੱਜ ਤੱਕ ਨਹੀਂ ਸੀ ਦੇਖਿਆ। ਫਿਰ ਇਹ ਲੋਕ ਕਾਲਾ ਸਿੰਘ ਨੂੰ ਪੁੱਛਦੇ ਹਨ ਕਿ ਤੂੰ ਕੌਣ ਹੈ? ਅੱਗੋਂ ਜਵਾਬ ਵਿੱਚ ਕਹਿੰਦਾ ਹੈ ਕਿ ਉਸ ਦਾ ਨਾਮ ਕਾਲਾ ਸਿੰਘ ਹੈ। ਮਸਾਈ ਕਬੀਲੇ ਨੂੰ ਲੱਗਿਆ ਕਿ ਸ਼ਾਇਦ ਇਹ ਆਪਣੀ ਪਛਾਣ ਦੱਸ ਰਿਹਾ ਹੈ, ਜਿਵੇਂ ਸਾਡਾ ਮਸਾਈ ਕਬੀਲਾ ਹੈ, ਸ਼ਾਇਦ ਇਸ ਦੇ ਕਬੀਲੇ ਦਾ ਨਾਮ ਕਾਲਾ ਸਿੰਘਾ ਹੈ। ਇਸ ਤੋਂ ਬਾਅਦ ਆਉਣ ਵਾਲੇ ਸਾਰੇ ਸਿੱਖਾਂ ਲਈ ਕਾਲਾ ਸਿੰਘਾ ਨਾਮ ਉਹਨਾਂ ਦੀ ਪਛਾਣ ਬਣ ਗਈ ਸੀ। ਇਹ ਵੱਖਰੀ ਪਛਾਣ ਉਹਨਾਂ ਨੂੰ ਮਸਾਈ ਕਬੀਲੇ ਨੇ ਹੀ ਦਿੱਤੀ ਸੀ। ਫਿਰ 1895 ਵਿੱਚ ਅੰਗਰੇਜ਼ਾਂ ਨੇ ਈਸਟ ਅਫਰੀਕਾ ਦੇ ਵਿੱਚ ਰੇਲਵੇ ਲਾਈਨ ਬਣਾਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ। ਇਸ ਪ੍ਰੋਜੈਕਟ ਵਿੱਚ ਮੋਮਬਾਸਾ ਨੂੰ ਵਿਕਟੋਰੀਆ ਝੀਲ ਨਾਲ ਰੇਲ ਰਾਹੀਂ ਜੋੜਨਾ ਸੀ। ਇਹ ਰੂਟ ਵਪਾਰ ਤੇ ਟਰੈਵਲ ਲਈ ਅੰਗਰੇਜ਼ਾਂ ਲਈ ਬੜਾ ਜ਼ਰੂਰੀ ਸੀ, ਪਰ ਇਹ ਕੰਮ ਇੰਨਾ ਵੀ ਸੌਖਾ ਨਹੀਂ ਸੀ, ਕਿਉਂਕਿ ਇੱਕ ਤਾਂ ਇਹ ਰੂਟ ਜੰਗਲਾਂ ਦੇ ਵਿੱਚੋਂ ਦੀ ਗੁਜ਼ਰਦਾ ਸੀ ਤੇ ਦੂਸਰਾ ਇੱਥੇ ਖਤਰਨਾਕ ਜੰਗਲੀ ਜਾਨਵਰ ਰਹਿੰਦੇ ਸਨ। ਅੰਗਰੇਜ਼ਾਂ ਨੂੰ ਇਹ ਕੰਮ ਬਹੁਤ ਹੀ ਔਖਾ ਲੱਗ ਰਿਹਾ ਸੀ। ਕਾਲਾ ਸਿੰਘ ਦੀ ਬਹਾਦਰੀ ਤੋਂ ਉਹ ਪਹਿਲਾਂ ਹੀ ਜਾਣੂ ਸੀ। ਉਹਨਾਂ ਨੇ ਫਿਰ ਇਸ ਖਤਰਨਾਕ ਕੰਮ ਨੂੰ ਕਰਨ ਲਈ ਪੰਜਾਬ ਤੋਂ ਮਜ਼ਦੂਰ ਬੁਲਾਏ, ਜਿਨ੍ਹਾਂ ਵਿੱਚ ਜ਼ਿਆਦਾਤਰ ਸਿੱਖ ਸੀ। ਇਸ ਕਰਕੇ ਪੰਜਾਬ ਤੋਂ ਅਫਰੀਕਾ ਵੱਲ ਨੂੰ 1895 ਤੋਂ 1902 ਦੇ ਵਿੱਚ ਪ੍ਰਵਾਸ ਸ਼ੁਰੂ ਹੋਇਆ। ਜਿਹੜਾ ਕੰਮ ਅੰਗਰੇਜ਼ਾਂ ਨੂੰ ਬੜਾ ਔਖਾ ਲੱਗ ਰਿਹਾ ਸੀ, ਉਹ ਕੰਮ ਪੰਜਾਬੀਆਂ ਨੇ ਆਪਣੇ ਹੌਸਲੇ ਤੇ ਮਿਹਨਤ ਨਾਲ ਕਰਕੇ ਵਿਖਾਇਆ।
ਰੇਲਵੇ ਲਾਈਨ ਬਣ ਕੇ ਤਿਆਰ ਹੋ ਗਈ। ਇਹ ਪ੍ਰੋਜੈਕਟ ਦੇ ਖਤਮ ਹੁੰਦਿਆਂ ਹੁੰਦਿਆਂ ਕਈ ਪੰਜਾਬੀ ਮਜ਼ਦੂਰਾਂ ਨੇ ਜਾਨਵਰਾਂ ਦੇ ਹਮਲਿਆਂ ਕਰਕੇ ਤੇ ਕਈਆਂ ਨੇ ਬਿਮਾਰੀਆਂ ਕਰਕੇ ਆਪਣੀ ਜਾਨ ਗਵਾਈ। ਫਿਰ ਅੰਗਰੇਜ਼ਾਂ ਨੂੰ ਇਸ ਰੇਲਵੇ ਲਾਈਨ ਦੀ ਸੇਫਟੀ ਲਈ ਵੀ ਫੋਰਸ ਦੀ ਲੋੜ ਸੀ। ਇਸ ਲਈ ਵੀ ਪੰਜਾਬੀਆਂ ਨੂੰ ਹੀ ਅਪੁਆਇੰਟ ਕੀਤਾ ਗਿਆ। ਪੰਜਾਬ ਰਾਈਫਲ ਰੈਜੀਮੈਂਟ ਦੇ ਸਿੱਖਾਂ ਨੂੰ ਇਸ ਕੰਮ ਲਈ ਚੁਣਿਆ ਗਿਆ। ਅੰਗਰੇਜ਼ ਸਿੱਖਾਂ ਦੀ ਕਾਬਲੀਅਤ ਨੂੰ ਵੇਖ ਕੇ ਇੰਨੇ ਜ਼ਿਆਦਾ ਖੁਸ਼ ਸਨ ਕਿ ਫਿਰ ਉਹਨਾਂ ਨੇ ਹਾਈ ਲੈਵਲ ਜੌਬਸ ਲਈ ਵੀ ਸਿੱਖਾਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ। ਇਸ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਕੀਨੀਆ ਪੁਲਿਸ ਫੋਰਸ ਵਿੱਚ ਸਾਰੇ ਏਸ਼ੀਆ ਵਿੱਚੋਂ ਪਹਿਲਾ ਪੁਲਿਸ ਇੰਸਪੈਕਟਰ ਪੰਜਾਬ ਦਾ ਸਰਦਾਰ ਕਪੂਰ ਸਿੰਘ ਚੁਣਿਆ ਗਿਆ। ਹੌਲੀ-ਹੌਲੀ ਅਫਰੀਕਾ ਦੇ ਵਿੱਚ ਪੰਜਾਬੀ ਸੈਟਲ ਹੋਣ ਲੱਗ ਗਏ, ਇੱਥੇ ਆਪਣਾ ਘਰ-ਬਾਰ ਬਣਾਉਣ ਲੱਗ ਗਏ, ਆਪਣੇ ਪਰਿਵਾਰ ਦੇ ਬਾਕੀ ਮੈਂਬਰਾਂ ਤੇ ਰਿਸ਼ਤੇਦਾਰਾਂ ਨੂੰ ਵੀ ਹੌਲੀ-ਹੌਲੀ ਪੰਜਾਬ ਤੋਂ ਇੱਥੇ ਸੱਦਣ ਲੱਗ ਗਏ। 1911 ਵਿੱਚ ਜਦੋਂ ਕੀਨੀਆ ਦੇ ਵਿੱਚ ਸਿਰਫ 100 ਸਿੱਖ ਸੀ, ਉਦੋਂ ਪਹਿਲਾ ਗੁਰਦੁਆਰਾ ਸਾਹਿਬ ਨੈਰੋਬੀ ਦੇ ਵਿੱਚ ਬਣਾਇਆ ਗਿਆ। 1909 ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਸਰਦਾਰ ਕਿਸ਼ਨ ਸਿੰਘ ਨੇ ਰੱਖਿਆ ਸੀ। ਇਸ ਤੋਂ ਬਾਅਦ ਹੁਣ ਤੱਕ ਕੀਨੀਆ ਵਿੱਚ ਕਿੰਨੇ ਗੁਰਦੁਆਰਾ ਸਾਹਿਬ ਬਣ ਗਏ, ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪੰਜਾਬੀਆਂ ਨੇ ਆਪਣੀ ਵਿਰਾਸਤ ਇੱਥੇ ਸਾਂਭ ਕੇ ਰੱਖੀ ਹੋਈ ਹੈ। ਕੀਨੀਆ ਦੇ ਵਿੱਚ ਹਾਕੀ ਨੂੰ ਸਿਖਰ ਤੇ ਪਹੁੰਚਾਉਣ ਲਈ ਵੀ ਪੰਜਾਬੀਆਂ ਦਾ ਖਾਸ ਯੋਗਦਾਨ ਹੈ, ਜਿਵੇਂ 1920 ਵਿੱਚ ਬਣਿਆ ਸਿੱਖ ਯੂਨੀਅਨ ਕਲੱਬ ਨੈਰੋਬੀ। ਇਸ ਦੇ ਅੰਡਰ ਕੀਨੀਆ ਵਿੱਚ ਰਹਿੰਦੇ ਪੰਜਾਬੀ ਨੌਜਵਾਨਾਂ ਨੂੰ ਹਾਕੀ ਲਈ ਟ੍ਰੇਨਿੰਗ ਦਿੱਤੀ ਗਈ। ਇਸ ਦਾ ਨਤੀਜਾ ਇਹ ਨਿਕਲਿਆ ਕਿ 1960 ਦੀ ਕੀਨੀਆ ਹਾਕੀ ਟੀਮ ਵਿੱਚ ਜ਼ਿਆਦਾਤਰ ਖਿਡਾਰੀ ਪੰਜਾਬੀ ਸਿੱਖ ਸਨ ਤੇ ਇਸ ਸਮੇਂ ਦੇ ਵਿੱਚ ਹੀ ਕੀਨੀਆ ਦੀ ਹਾਕੀ ਟੀਮ ਸਾਰੇ ਵਰਲਡ ਦੀਆਂ ਟੌਪ ਟੀਮਾਂ ਦੇ ਵਿੱਚੋਂ ਇੱਕ ਸੀ। ਜੇ ਅੱਜ ਅਸੀਂ ਇੰਡੀਆ ਤੋਂ ਬਾਹਰ ਕਿਸੇ ਟੌਪ ਹਾਕੀ ਖਿਡਾਰੀ ਦੀ ਗੱਲ ਕਰੀਏ ਤਾਂ ਉਹ ਹਨ ਕੀਨੀਆ ਦੇ ਅਵਤਾਰ ਸਿੰਘ ਸੋਹੀ। ਇਹਨਾਂ ਨੇ 4 ਵਾਰ ਕੀਨੀਆ ਨੂੰ ਓਲੰਪਿਕ ਦੇ ਵਿੱਚ ਰਿਪਰੈਜ਼ੈਂਟ ਕੀਤਾ, 3 ਵਾਰ ਕੈਪਟਨ ਦੇ ਤੌਰ ਤੇ ਤੇ 1 ਵਾਰ ਖਿਡਾਰੀ ਦੇ ਤੌਰ ਤੇ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕੀਨੀਆ ਦੀ ਹਾਕੀ ਟੀਮ ਵਿੱਚ ਪੰਜਾਬੀਆਂ ਦਾ ਕਿੰਨਾ ਦਬਦਬਾ ਰਿਹਾ ਹੈ। ਸਪੋਰਟਸ ਤੋਂ ਬਿਨਾਂ ਆਪਣੀ ਕਮਿਊਨਿਟੀ ਲਈ ਪੰਜਾਬੀਆਂ ਨੇ ਇੱਥੇ ਖਾਲਸਾ ਸਕੂਲ ਵੀ ਖੁਲਵਾਏ ਹਨ। ਇਹ ਇਕੱਲੇ ਸਿੱਖ ਸਟੂਡੈਂਟ ਵਾਸਤੇ ਨਹੀਂ ਬਣਾਏ ਗਏ, ਬਲਕਿ ਇੱਥੇ ਸਾਰੀਆਂ ਕਮਿਊਨਿਟੀਜ਼ ਦੇ ਬੱਚੇ ਪੜ੍ਹਦੇ ਹਨ। ਇਸ ਤੋਂ ਇਲਾਵਾ ਕੀਨੀਆ ਦੀ ਪੋਲਿਟਿਕਸ ਵਿੱਚ ਵੀ ਪੰਜਾਬੀ ਨੁਮਾਇੰਦੇ ਚੁਣੇ ਜਾਂਦੇ ਹਨ, ਜਿਵੇਂ 2013 ਵਿੱਚ ਕੀਨੀਆ ਪਾਰਲੀਮੈਂਟ ਵਿੱਚ ਸਾਰੇ ਏਸ਼ੀਆ ਦੀ ਪਹਿਲੀ ਵਿਮਨ ਐਮਪੀ ਸੋਨੀਆ ਕੌਰ ਬਿਰਦੀ ਚੁਣੀ ਗਈ। ਪੰਜਾਬ ਤੋਂ ਜਿਹੜੇ ਲੋਕ ਅਫਰੀਕਾ ਵੱਲ ਸ਼ੁਰੂ ਤੋਂ ਹੀ ਮਾਈਗ੍ਰੇਟ ਕਰ ਗਏ, ਉਹਨਾਂ ਦੇ ਇੱਥੇ ਚੰਗੇ ਕਾਰੋਬਾਰ ਹਨ। ਇਹ ਕਾਰੋਬਾਰ ਜਾਂ ਤਾਂ ਖੇਤੀਬਾੜੀ ਨਾਲ ਰਿਲੇਟਡ ਹਨ ਜਾਂ ਫਿਰ ਟਰਾਂਸਪੋਰਟੇਸ਼ਨ ਨਾਲ, ਜਿਸ ਕਰਕੇ ਇਹਨਾਂ ਦਾ ਸੁਸਾਇਟੀ ਦੇ ਵਿੱਚ ਵੀ ਚੰਗਾ ਨਾਮ ਹੈ। ਵੀਡੀਓ ਦੇ ਅਖੀਰ ਵਿੱਚ ਇੱਕ ਜ਼ਰੂਰੀ ਗੱਲ ਕਿ ਅੱਜ ਤੱਕ ਆਪਣੇ ਲੋਕ ਜਿੱਥੇ ਵੀ ਗਏ ਨੇ, ਕੈਨੇਡਾ, ਅਮਰੀਕਾ ਜਾਂ ਫਿਰ ਯੂਕੇ, ਇੱਥੇ ਇਹਨਾਂ ਨੂੰ ਪ੍ਰਵਾਸੀ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ, ਪਰ ਅਫਰੀਕਾ ਵਿੱਚ ਇਹਨਾਂ ਨੂੰ ਲੋਕਲ ਕਬੀਲਿਆਂ ਦੇ ਬਰਾਬਰ ਪਛਾਣ ਮਿਲੀ। ਇਹ ਪਛਾਣ ਅੱਜ ਵੀ ਇਹਨਾਂ ਦੇ ਨਾਲ ਹੈ। ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਇਸ ਨੂੰ ਸਬਸਕ੍ਰਾਈਬ ਵੀ
ਕੰਮ ਜਿਹੜਾ ਅੰਗਰੇਜ਼ ਆਪ ਨਾ ਕਰ ਸਕੇ, ਉਹ ਸਿੱਖਾਂ ਨੇ ਕਰਕੇ ਵਿਖਾਇਆ। ਬਹੁਤ ਵਧੀਆ ਸਟੋਰੀ ਅੱਜ ਦੀ, ਇੱਕ ਹਿਸਟੋਰਿਕ ਸਟੋਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਕੰਮ ਜਿਹੜਾ ਅੰਗਰੇਜ਼ ਆਪ ਨਾ ਕਰ ਸਕੇ, ਉਹ ਸਿੱਖਾਂ ਨੇ ਕਰਕੇ ਵਿਖਾਇਆ।
ਬਹੁਤ ਵਧੀਆ ਸਟੋਰੀ ਅੱਜ ਦੀ, ਇੱਕ ਹਿਸਟੋਰਿਕ ਸਟੋਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਕੰਮ ਜਿਹੜਾ ਅੰਗਰੇਜ਼ ਆਪ ਨਾ ਕਰ ਸਕੇ, ਉਹ ਸਿੱਖਾਂ ਨੇ ਕਰਕੇ ਵਿਖਾਇਆ। ਬਹੁਤ ਵਧੀਆ ਸਟੋਰੀ ਅੱਜ ਦੀ, ਇੱਕ ਹਿਸਟੋਰਿਕ ਸਟੋਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਕੰਮ ਜਿਹੜਾ ਅੰਗਰੇਜ਼ ਆਪ ਨਾ ਕਰ ਸਕੇ, ਉਹ ਸਿੱਖਾਂ ਨੇ ਕਰਕੇ ਵਿਖਾਇਆ। ਬਹੁਤ ਵਧੀਆ ਸਟੋਰੀ ਅੱਜ ਦੀ, ਇੱਕ ਹਿਸਟੋਰਿਕ ਸਟੋਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਕੰਮ ਜਿਹੜਾ ਅੰਗਰੇਜ਼ ਆਪ ਨਾ ਕਰ ਸਕੇ, ਉਹ ਸਿੱਖਾਂ ਨੇ ਕਰਕੇ ਵਿਖਾਇਆ। ਬਹੁਤ ਵਧੀਆ ਸਟੋਰੀ ਅੱਜ ਦੀ, ਇੱਕ ਹਿਸਟੋਰਿਕ ਸਟੋਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਕੰਮ ਜਿਹੜਾ ਅੰਗਰੇਜ਼ ਆਪ ਨਾ ਕਰ ਸਕੇ, ਉਹ ਸਿੱਖਾਂ ਨੇ ਕਰਕੇ ਵਿਖਾਇਆ। ਬਹੁਤ ਵਧੀਆ ਸਟੋਰੀ ਅੱਜ ਦੀ, ਇੱਕ ਹਿਸਟੋਰਿਕ ਸਟੋਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।